ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਦੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਅੱਜ ਵੀਰ ਜੀ ਤੁਹਾਨੂੰ ਦਿਖਾਲਦੇ ਆ ਤੋਕੜਾਂ ਗੱਬਣਾ, ਬਹੁਤ ਜ਼ਿਆਦਾ ਵੱਡੀਆਂ ਝੋਟੀਆਂ। ਆਹ ਜਿਹੜੀ ਝੋਟੀ ਆ, ਇਹ ਜੀ ਗੱਬਣ ਆ ਚਾਰ ਮਹੀਨੇ ਦੀ ਤੇ ਪੰਜ ਕਿਲੋ ਦੇ ਕਰੀਬ ਦੁੱਧ ਆ। ਆਹ ਝੋਟੀ ਦੇ ਮਗਰ ਬੱਚਾ ਵੀ ਆ ਤੇ ਦਸ ਕਿਲੋ ਦੁੱਧ ਆ। ਤੇ ਇਹ ਗੱਬਣ ਆ ਜੀ ਲਗਭਗ ਚਾਰ ਮਹੀਨੇ ਦੀ ਇਹ ਵੀ। ਕਰੋ ਜੀ ਚੈੱਕ, ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ, ਸਾਰੀ ਜਾਣਕਾਰੀ ਦੇਵਾਂਗੇ ਜੀ। ਬਹੁਤ ਜ਼ਿਆਦਾ ਝੋਟੀ ਚੰਗੀ ਤੇ ਮਗਰ ਕੱਟਾ ਵੀ ਆ ਜੀ। ਤੇ ਇੱਕ ਆਹ ਝੋਟੀ ਆਪਣੇ ਕੋਲ ਤਾਜੀ ਸੂਈ ਆ, ਲਗਭਗ ਮਹੀਨੇ ਕੁ ਦੀ ਸੂਈ ਆ ਤੇ ਦਸ ਕਿਲੋ ਦੇ ਕਰੀਬ ਦੁੱਧ ਹੈਗਾ ਜੀ। ਕਰੋ ਜੀ ਥਣ ਲੇਵਾ, ਕੁਆਲਿਟੀ ਚੈੱਕ ਝੋਟੀ ਦੀ। ਬਹੁਤ ਜ਼ਿਆਦਾ ਸਿੰਗ ਨਿੱਕੇ ਦੀ, ਪੂਰੀ ਕੁਆਲਿਟੀ ਵਾਲੀ ਝੋਟੀ ਆ। ਤੇ ਤਿੰਨਾਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ, ਤਿੰਨਾਂ ਦੀ ਜਾਣਕਾਰੀ ਦਿੰਦੇ ਆ ਜੀ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। Onkar dairy farm ਤੇ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ।
ਤੇ ਪਿੰਡ ਸਾਡਾ ਘੋਗਾ ਪੈ ਜਾਂਦਾ ਜੀ ਬਟਾਲੇ ਤੋਂ ਦਸ ਕਿਲੋਮੀਟਰ, ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ, ਜੈਂਤੀਪੁਰ ਪੰਜ ਕਿਲੋਮੀਟਰ, ਫਤਿਹਗੜ੍ਹ ਚੂੜੀਆਂ ਪੱਚੀ ਕਿਲੋਮੀਟਰ ਤੇ ਅਲੀ ਵਾਲਾ ਆਪਾਂ ਨੂੰ ਤਿੰਨ ਕਿਲੋਮੀਟਰ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਸੈਂਟਰ 'ਚ ਆਪਣਾ ਪਿੰਡ ਆ ਜੀ ਘੋਗਾ।
ਠੀਕ ਹੈ।
ਤੇ ਪਸ਼ੂਆਂ ਦੀ ਆਪਾਂ ਵੀਡੀਓ ਪਾਉਂਦੇ ਆ ਤੇ ਬਹੁਤ ਵਧੀਆ ਪਿਆਰ ਮਿਲਦਾ ਵਾ।
ਅੱਛਾ ਜੀ।
ਤੇ ਪਸ਼ੂ ਆਪਣੇ ਪਰਸੋਂ ਵੀ ਵੀਡੀਓ ਪਾਈ ਆ ਤੇ ਵਿਕਦਾ ਜਾਂਦਾ ਨਾਲੋਂ ਨਾਲ।
ਠੀਕ ਹੈ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰੀਏ ਜੀ?
ਜਿੱਧਰੋਂ ਤੁਸੀਂ ਕਹੋਗੇ ਜੀ ਉਧਰੋਂ ਕਰ ਲੈਂਦੇ ਆ ਜੀ।
ਇੱਧਰੋਂ ਕਰ ਲਿਆ ਸੱਜਰ ਤੋਂ।
ਆਪਣੇ ਕੋਲ ਦੋ ਤੋਕੜਾਂ ਗੱਬਣਾ ਤੇ ਤਿੰਨ ਤਾਜ਼ੀਆਂ ਝੋਟੀਆਂ।
ਹਾਂਜੀ।
ਇੱਕ ਤਾਜ਼ੀ ਆ, ਇੱਕੋ ਤਾਜ਼ੀ ਪਾਵਾਂਗੇ, ਉਦਾਂ ਹੈ ਤਿੰਨ ਹੀ ਆਪਣੇ ਕੋਲ।
ਠੀਕ ਹੈ ਜੀ।
ਇੱਥੋਂ ਕਰੀਏ।
ਤੇ ਜੀਤੋ ਮੰਗਲੂ ਜੀ ਤੁਸੀਂ ਕਹੋ।
ਇੱਥੋਂ ਕਰਨੀ ਆ।
ਇਹ ਝੋਟੀ ਜੀ ਵਿਖਾ ਲਓ ਭਲਵਾਨ ਜੀ। ਇਹਦੇ ਕੋਲ ਦੁੱਧ ਦਸ ਤੋਂ ਬਾਹਰ ਆ, ਦਸ ਕਿਲੋ ਦੀ ਗਾਰੰਟੀ ਦੇਵਾਂਗੇ ਜੀ ਫੁੱਲ ਪੱਕੀ। ਥਣ ਲੇਵੇ ਵਿਖਾ ਲਓ, ਕੁਆਲਿਟੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਜੀ। ਨਾ ਨਾ ਭਲਵਾਨ ਜੀ, ਡਰੂਗੀ ਝੋਟੀ, ਪਿਆਰ ਨਾਲ ਤੇ ਤੁਰਦੀ ਜਾਂਦੀ ਹੈ। ਵਿਖਾ ਲਓ ਥਣ ਲੇਵਾ, ਐ ਨੇੜੇ ਕਰਕੇ ਮਾੜਾ ਜਿਹਾ ਦਿਖਾ ਲਓ, ਵਿਖਾਓ ਲੇਵਾ। ਠੀਕ ਆ ਕਿ ਨਹੀਂ?
ਠੀਕ ਹੈ ਜੀ।
ਹਾਂਜੀ, ਲੈ ਆਓ ਮੰਗੂ ਜੀ, ਸਿੰਗ ਸੁੰਗ ਦੀ ਕੁਆਲਿਟੀ ਵਿਖਾ ਲਓ। ਐ ਪੂਰਾ ਸਿੰਗ ਸੁੰਗ ਵਧੀਆ, ਪੂਰੀ ਚੰਗੀ ਝੋਟੀ ਆ ਜੀ। ਕੱਟੀ ਇਹਦੇ ਮਗਰ ਆ।
ਠੀਕ ਹੈ ਜੀ।
ਹਾਂ, ਮਹੀਨੇ ਦੀ ਸੂਈ ਆ। ਵਿਖਾ ਲਓ ਲੇਵਾ ਲੂਗਾ, ਬਹੁਤ ਜ਼ਿਆਦਾ ਕੁਆਲਿਟੀ ਝੋਟੀ ਦੀ ਆ ਜੀ। ਜਿੰਨੀ ਕਹਿ ਦੀ ਉਨੀ ਕੁਆਲਿਟੀ ਵੇਖੋ। ਕਰੋ ਲੇਵਾ ਚੈੱਕ। ਬੰਨ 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 ਮੰਗੂ ਜੀ। ਥੋੜਾ ਜਿਹਾ ਝੋਟੀ ਡਰਦੀ ਆ ਭਲਵਾਨ ਜੀ।
ਹਾਂਜੀ।
ਬੰਨ ਲੈਣ ਦੋ ਮੰਗੂ ਨੂੰ। ਤੇ ਵਿਖਾ ਲਓ ਹੁਣ ਥਣ ਲੇਵਾ, ਲਿਆਓ ਵਿਖਾ ਲਈਏ ਜੀ ਆਪਾਂ ਨੇੜੇ ਕਰਕੇ। ਇਹ ਵੇਖੋ ਥਣ ਲੇਵੇ ਦੀ ਕੁਆਲਿਟੀ, ਵੇਖੋ ਸਿੰਗ ਵੀ। ਦੂਸਰਾ ਸੂਆ ਤੇ ਦਸ ਕਿਲੋ ਦੁੱਧ ਕੰਡੇ ਵਾਲਾ ਜੀ। ਕਰੋ ਥਣ ਲੇਵਾ ਜੀ।
ਇਹਦੀ ਕੀਮਤ?
ਕੀਮਤ ਮੰਗਲੂ ਜੀ ਜੋ ਤੁਸੀਂ ਕਹੋਗੇ ਜੀ।
ਇੱਕ ਦਸ ਦੀ ਦੇ ਦਈਏ?
ਨਹੀਂ, ਘੱਟ ਕਰ ਦਈਏ ਯਾਰ, ਇੱਕ ਦਸ ਜ਼ਿਆਦਾ ਹੋ ਜਾਣਾ। ਵੇਖੋ ਜੀ, ਵੇਖੋ ਜੀ, ਕਰੋ ਲੇਵਾ ਜੀ ਚੈੱਕ।
ਲੱਖ। ਸਰਦਾਰ ਜੀ, ਲੱਖ ਦੀ?
ਹਾਂਜੀ, ਚੋਣ ਚਾਣ ਜੀ ਹੱਥ ਬਣਾ ਕੋਈ ਲਾਵੇ ਵੀਰ ਮੇਰਾ।
ਠੀਕ ਹੈ ਜੀ।
ਲੱਖ ਦੀ?
ਲੱਖ ਤੋਂ ਵੀ ਜੋ ਕਵੇ ਮਾਨ ਤਾਨ, ਦੱਸ ਕੀ ਕਰੀਏ?
ਹਜ਼ਾਰ ਛੱਡ ਦੇ।
ਹੈਂ?
ਹਜ਼ਾਰ ਛੱਡ ਦੇ।
ਵੇਖੋ ਜੀ, ਕਰੋ ਜੀ ਥਣ ਲੇਵਾ ਚੈੱਕ। ਹਜ਼ਾਰ ਨੇ ਛੱਡੀਏ ਮੰਗਲੂ ਜੀ?
ਦੋ ਛੱਡ ਦੇ ਹੋਰ।
ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਦੀ?
ਹਾਂਜੀ।
ਠੀਕ ਆ।
ਕੋਈ ਹੋਰ ਮਾਨ ਤਾਨ ਪਚਾਨਵੇਂ ਚੋਂ?
ਦੋ ਛੱਡ ਦੇ।
ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ।
ਹਾਂਜੀ। ਬਾਨਵੇਂ
ਬਾਨਵੇਂ ਹਜ਼ਾਰ।
ਬਾਨਵੇਂ ਹਜ਼ਾਰ ਦੀ ਜੀ।
ਦੀ।
ਜਮਾਂ ਵੇਖੋ ਜੀ ਝੋਟੀ, ਖੁੱਲੇ ਥਣ ਲੇਵੇ ਦੀ ਤੇ ਪੂਰੀ ਕੁਆਲਿਟੀ ਵਾਲੀ ਝੋਟੀ ਵੇਖੋ, ਕਰੋ ਚੈੱਕ ਜੀ।
ਠੀਕ ਆ। ਠੀਕ,
ਇਦਾਂ ਦੇ ਨਗੀਨੇ ਪੀਸ ਨਹੀਂ ਕਿਤੋਂ ਮਿਲਦੇ ਜੀ।
ਸਹੀ ਗੱਲ ਜੀ।
ਨਹੀਂ ਮਿਲਦੇ, ਸਹੀ ਗੱਲ ਭਲਵਾਨ ਜੀ।
ਹਾਂਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ। ਤੇ ਆਹ ਜਿਹੜੀ ਆ ਇਹਦੀ ਕੱਟੀ ਆ ਜੀ,
ਅੱਛਾ ਜੀ।
ਆਹ ਜਿਹੜੀ ਜੀ ਵੀਰ ਮੇਰਾ ਕੱਟੀ ਵੀ ਆਪਾਂ ਦਿਖਾ ਦਈਏ, ਕੱਟੀ ਮਗਰ ਆ। ਠੀਕ ਹੈ ਜੀ।
ਠੀਕ ਹੈ ਜੀ।
ਜੀ।
ਤੇ ਆਹ ਜਿਹੜੀ ਮੈਂਹ ਖੋਲੋ ਜੀ ਹੁਣ ਭਲਵਾਨ ਜੀ ਤੁਸੀਂ। ਇਹ ਮੈਂਹ ਜਿਹੜੀ ਹੈ ਇਹ ਗੱਭਣ ਆ ਚਾਰ ਮਹੀਨੇ ਦੀ ਤੇ ਦਸ ਕਿਲੋ ਦੁੱਧ ਠੰਡਾ ਆ ਜੀ ਇਹਦੇ ਮ- ਤੇ ਕੱਟਾ ਇਹਦੇ ਮਗਰ ਆ।
ਅੱਛਾ ਜੀ। ਠੀਕ ਹੈ।
ਬਹੁਤ ਜ਼ਿਆਦਾ ਚੰਗੀ ਮੈਂਹ ਵਾ, ਥਣ ਲੇਵੇ ਦੀ ਕੁਆਲਿਟੀ ਵਿਖਾ ਲਈਏ ਤੁਹਾਨੂੰ, ਬਹੁਤ ਜ਼ਿਆਦਾ ਚੰਗੀ ਆ ਤੇ ਦਸ ਕਿਲੋ ਦੁੱਧ ਆ ਜੀ ਇਹਦੇ ਕੋਲ ਪੂਰਾ ਤਿਆਰ। ਕਰੋ ਜੀ ਚੈੱਕ। ਤੋਰੋ ਤੋਰੋ ਭਲਵਾਨ ਜੀ, ਅੰਦਰ ਨੂੰ ਲੈ ਜਾਓ ਅੰਦਰ ਨੂੰ। ਵੇਖੋ ਜੀ, ਕਰੋ ਜੀ ਚੈੱਕ ਵੀਰ ਮੇਰਾ, ਕਰੋ ਜੀ ਚੈੱਕ। ਬਹੁਤ ਜ਼ਿਆਦਾ ਚੰਗੀ ਮੈਂਹ ਆ ਜੀ। ਆਹ ਕੱਟਾ ਜੀ ਇਹਦੇ ਮਗਰ, ਦਸ ਕਿਲੋ ਦੁੱਧ ਤੇ ਚਾਰ ਮਹੀਨੇ ਦੀ ਗੱਭਣ ਆ। ਜਿਹੜਾ ਕੋਈ ਵੀਰ ਮੇਰਾ ਮਰਜ਼ੀ ਤਸੱਲੀ ਕਰਕੇ ਲੈ ਜਾਏ ਜੀ। ਸੌ ਚੋਂ ਸੌ ਗਰੰਟੀ ਆ ਭਲਵਾਨ ਜੀ ਇਹਦੀ।
ਠੀਕ ਹੈ ਜੀ।
ਲੈ ਜਾਓ ਜੀ, ਬੰਦ ਹੋ ਜੀ, ਕਰੋ ਜੀ। ਆਹ ਕੱਟਾ ਜੀ ਮਗਰ ਜੀ ਇਹਦੇ। ਪੰਜ ਹਜ਼ਾਰ ਦਾ ਤਾਂ ਭਲਵਾਨ ਜੀ ਕੱਟਾ ਹੀ ਆ, ਸਹੀ ਗੱਲ ਕਿ ਨਹੀਂ?
ਬਿਲਕੁਲ ਬਿਲਕੁਲ। ਪੰਜ ਹਜ਼ਾਰ ਦਾ ਹੈਗਾ ਜੀ।
ਹਾਂ, ਬਹੁਤਾ ਅਸੀਂ ਕਹਿੰਦੇ ਨਹੀਂ, ਪੰਜ ਹਜ਼ਾਰ ਦਾ ਹੈਗਾ ਤੇ ਚਾਰ ਮਹੀਨੇ ਦੀ ਚੈੱਕ ਪਾਸ ਹੋ ਗਈ ਆ ਜੀ ਅੱਜ, ਫੁੱਲ ਗਰੰਟੀ ਆ। ਲੈ ਜਾਓ, ਬਾਅਦ ਚ ਪਾਣੀ ਪੀ ਲੂਗੀ ਭਲਵਾਨ ਜੀ।
ਦੋ ਮਿੰਟ।
ਚੱਲ ਪੀ ਲੈਣ ਦੇ ਫਿਰ, ਬਾਅਦ ਚ ਪੀ ਲੂਗੀ। ਖਿੱਚ ਲਓ ਜੀ। ਲੈ ਮੰਗਲੂ ਮਾਝੀ ਬੜੀ ਧਿਆਈ ਓਏ, ਪਾਣੀ ਨਹੀਂ ਡਾਉਂਦਾ ਕਿਤੇ। ਕਰੋ ਜੀ ਚੈੱਕ।
ਭਾਜੀ, ਮੈਂ ਡਰਾਇਆ, ਉਹਨੇ ਪੀਤਾ ਨਹੀਂ।
ਠੀਕ ਹੈ ਜੀ, ਠੀਕ ਹੈ ਮੰਗਲੂ ਜੀ, ਠੀਕ ਹੈ ਜੀ, ਠੀਕ ਹੈ।
ਅੱਧਾ ਲੀਟਰ ਬਚੀ ਰਹੀ, ਇਸ ਕਰਕੇ ਫਿਰ
ਦਸ ਕਿਲੋ ਦੁੱਧ ਆ ਤੇ ਚਾਰ ਮਹੀਨੇ ਦੀ ਭਲਵਾਨ ਜੀ ਚੈੱਕ ਪਾਸ ਆ,
ਇਹਦੀ ਕੀਮਤ ਹੈ,
ਮਗਰ ਕੱਟਾ ਜੀ।
ਮਗਰ ਕੱਟਾ ਤੇ ਆਤ ਦੀ ਝੋਟੀ ਤੇ ਭਾਅ ਵੀ ਛੋਟਾ ਜਿਹਾ ਕਰਨਾ ਆਪਾਂ।
ਅੱਛਾ ਜੀ। ਠੀਕ ਹੈ ਜੀ।
ਇਹਦੀ ਕੀਮਤ ਹੈ
ਕੀਮਤ ਜੋ ਮੰਗਲੂ ਤੂੰ ਕਵੇਂ, ਦੱਸ ਕਿੰਨੇ ਦੀ ਦਈਏ?
ਦੇ ਦਈਏ ਪਚਾਸੀ ਦੀ, ਪਚਾਸੀ ਦੀ।
ਹੈਂ, ਪਚਾਸੀ ਦੀ ਭਲਵਾਨ ਆਉਂਦੀ ਆ ਦਸ ਕਿਲੋ ਵਾਲੀ। ਕੀ ਹੋ ਗਿਆ ਮੰਗਲੂ ਤੈਨੂੰ? ਇਹ ਦਵਾਂਗੇ ਸ਼ਾਹ ਜੀ ਆਪਾਂ ਫਿਕਸ ਕੀਮਤ ਆ ਜੀ ਨੱਬੇ ਹਜ਼ਾਰ ਦੀ, ਨੱਬੇ ਚੋਂ ਦੋ ਛੱਡ ਦਾਂਗੇ, ਅਠਾਸੀ ਹਜ਼ਾਰ ਦੀ, ਦਸ ਕਿਲੋ ਦੁੱਧ ਤੇ ਚਾਰ ਮਹੀਨੇ ਦੀ ਚੈੱਕ ਪਾਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਮੰਗਲੂ ਦੇ ਰੇਟ ਇੱਕਾ ਹੀ ਘਟਾ ਸੁੱਟਦਾ ਤੇ
ਮੰਗੂ ਨੂੰ ਕੀ ਪਤਾ ਜੀ।
ਮੈਨੂੰ ਇਹਦੀ ਕੀਮਤ ਦਾ ਨਹੀਂ ਪਤਾ ਫਿਰ।
ਸਹੀ ਗੱਲ ਆ ਕਿ ਉਹਦੇ ਤਾਂ ਤੈਨੂੰ ਪਤਾ ਹੀ ਨਹੀਂ ਹੁੰਦਾ ਮੰਗਲੂ ਜੀ,
ਮੰਗੂ ਦਾ ਪਾਣੀ ਦਾ ਅੱਜ ਤੇ।
ਪਾਣੀ ਨਹਾਉਂਦਾ ਹੀ ਬਹੁਤ ਘੱਟ ਆ।
ਹਾਂ।
ਕੀ ਕਹਿ ਰਹੇ ਜੀ ਭਾਜੀ, ਵੱਡੀ ਭਾਜੀ?
ਆਪਾਂ ਉਹ ਦਿਖਾ ਦਈਏ ਨਜ਼ਰ ਫਿਰ ਜੀ।
ਤੂੰ ਇੱਕ ਮਿੰਟ।
ਚੱਲ ਬੰਨ ਹੀ ਲਓ ਜੀ, ਤੋਰੋ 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 ਤੋਰੋ, ਪਾਣੀ ਬਹੁਤ ਪੀ ਲਿਆ ਜੀ।
ਚਲਾ ਆਇਆ ਲਓ।
ਤੇ ਕੀਮਤ ਇਹਦੀ ਤੇ ਹੋ ਹੀ ਗਈ ਆ ਜੀ ਅਠਾਸੀ ਹਜ਼ਾਰ ਦੀ, ਜਮਾਂ ਜੈਸ ਨੋ ਹੀ ਆ ਜੀ। ਹੁਣ ਤੇ ਜੋ ਛੋਟ ਹੀ ਵੀਰ ਮੇਰਾ ਕਰਾਂਗੇ ਆਪਾਂ, ਸਹੀ ਗੱਲ ਕਿ ਨਹੀਂ?
ਠੀਕ ਹੈ ਜੀ।
ਹੂੰ।
ਵੇਖੋ ਜੀ ਥਣ ਦੇ ਵਕਤ ਐ ਸਾਫ ਆ ਤੇ ਦਸ ਕਿਲੋ ਦੁੱਧ ਆ ਜੀ, ਨੈਟ ਤਿਆਰ। ਕਰ ਲਓ ਜੀ ਚੈੱਕ ਫੇਰ।
ਸੱਜਰ ਮੈਂ ਸਤਾਰਾਂ ਅਠਾਰਾਂ ਕਿਲੋ ਵਾਲੀ ਆ ਸੱਜਰ ਮੈਂ, ਉਹ ਵੀ ਬਹੁਤ ਦੁੱਧ ਵਾਲੀ ਆ ਜੀ। ਤੇ ਇਹਨੂੰ ਵੀ ਖੋਲੋ ਮੰਗਲੂ ਜੀ, ਆਓ ਆ ਜਾਓ, ਆ ਜਾਓ, ਆ ਜਾਓ, ਖੋਲ ਖੋਲ। ਇਹ ਜਿਹੜੀ ਮੈਂ ਵਾਂ, ਇਹ ਵੀ ਚਾਰ ਮਹੀਨੇ ਦੀ ਚੈੱਕ ਪਾਸ ਆ ਵੀਰ ਮੇਰਾ, ਜਿਹੜਾ ਮਰਜ਼ੀ ਚੈੱਕ ਕਰਾ ਲੇ। ਚਾਰ ਮਹੀਨੇ ਦੀ ਗੱਭਣ ਤੇ ਦੁੱਧ ਹੈਗਾ ਜੀ ਇਹਦੇ ਕੋਲ ਇਸ ਟਾਈਮ ਤੇ ਪੰਜ ਕਿਲੋ, ਇਹਦੇ ਕੋਲ ਪੰਜ ਕਿਲੋ ਦੁੱਧ ਹੈ, ਇਹਦੇ ਕੋਲ ਦਸ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਉਹ ਪਤਾ ਹੈ
ਖੋਲੋ ਜੀ, ਖੋਲੋ। ਇਹ ਚਾਰ ਮਹੀਨੇ ਦੀ ਚੈੱਕ ਪਾਸ ਆ ਜੀ।
ਹਾਂਜੀ ਸਰ। ਅੱਛਾ ਜੀ।
ਹਾਂਜੀ, ਤੇ ਪੰਜ ਕਿਲੋ ਦੁੱਧ ਆ ਤੇ ਝੋਟੀ ਬਹੁਤ ਹੀ ਵੱਡੀ ਆ ਤੇ ਇਹ ਐਫ ਡੀ ਆ। ਐਫ ਡੀ ਕੋਈ ਛੇ ਮਹੀਨਿਆਂ 'ਚ ਡਬਲ ਨਹੀਂ ਹੁੰਦੀ, ਇਹ ਮੈਂ ਡਬਲ ਹੋ ਜੂਗੀ।
ਠੀਕ ਠੀਕ ਹੈ ਜੀ।
ਸਹੀ ਗੱਲ ਆ ਜੀ।
ਬਿਲਕੁਲ ਜੀ।
ਜਿੰਨੀ ਕੁ ਆਪਾਂ ਕੀਮਤ ਕਰਨੀ ਨਾ ਜਮਾਂ ਜਾਇਜ਼ ਮੈਂ ਦੀ,
ਤੁਹਾਡੀ।
ਹਾਂਜੀ ਹਾਂਜੀ,
ਐਫ ਡੀ ਡਬਲ ਨਹੀਂ ਹੁੰਦੀ, ਇਹ ਡਬਲ ਹੋ ਜੂ। ਹੋਲੋ, ਤੋਰੋ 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 ਤੋਰੋ, ਹੋਗਾ ਮੰਗਲੂ ਜੀ, ਹੌਲੀ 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 ਪਿਆਰ ਨਾਲ। ਤੇ ਹੋ ਭਲਵਾਨ ਜੀ ਮਗਰ ਵਿਖਾ ਲਓ ਥਣ ਲੇਵੇ ਦੀ ਕੁਆਲਿਟੀ, ਪਿੱਠ ਪੁੜਾ ਵਿਖਾ ਲਓ, ਥਾਣਾ ਵਾਲੇ ਨਾਲ ਕੱਲਿਆਂ ਤੇ ਰੱਖੋ।
जी जी, हम प्यार से आते हैं सबसे।
ਪਿੱਠ ਪੁੜਾ ਵੀ ਮੈਂ ਦਾ ਬਹੁਤ ਵੱਡਾ ਵਾ।
हाँ जी
ਇਹ ਐਫ ਡੀ ਨਹੀਂ ਡਬਲ ਹੋਣੀ, ਇਹ ਡਬਲ ਹੋ ਜੂ। ਥਣ ਲੇਵੇ ਦੀ ਮੈਂ ਤੇ ਵੇਖੋ ਕਿੱਡੀ ਸਾਫ਼ ਆ। ਸਹੀ ਗੱਲ ਕਿ ਨਹੀਂ?
जी जी।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਵਿਖਾ ਲਓ ਫੇਰ ਥਣ ਲੇਵਾ, ਵੇਖੋ ਜੀ ਕਿੱਡੀ ਸਾਫ਼ ਮੈਂ ਵਾ। ਸਹੀ ਗੱਲ ਭਲਵਾਨ ਜੀ ਕਿ ਨਹੀਂ?
ਮੈਂ ਨਾ ਨਗੀਨੇ ਪੀਸ ਜੀ।
ਹਾਂਜੀ,
ਨਗੀਨੇ ਪੀਸ ਹੈ ਓਂਕਾਰ ਭਾਜੀ ਕੋਲ।
ਹਾਂਜੀ।
ਤੇ ਇਹਦੀ ਕਿੰਨੀ ਕੀਮਤ ਕਰੀਏ?
ਇਹਦੀ ਤੁਸੀਂ ਦੱਸੋ ਅੱਗੇ ਘੱਟ ਹੋ ਗਈ,
ਵੇਖੋ ਥਣ ਲੇਵਾ ਫੇਰ ਵਿਖਾ ਲਓ, ਕਰਾਓ ਚੈੱਕ ਵੀਰ ਮੇਰਾ।
ਅੱਗੇ ਘੱਟ ਹੋ ਗਈ ਕੀਮਤ, ਹੁਣ ਤੁਸੀਂ ਕਰੋ।
ਕੀਮਤ ਮੰਗਲੂ ਜੀ, ਮੈਂ ਆਏ ਡੇਢ ਲੱਖ ਦੀ ਵਿਕਣੀ,
ਠੀਕ ਹੈ ਜੀ।
ਹਾਂਜੀ,
ਤਿਆਰ ਹੋਈ ਜਿੱਡੀ ਚੰਗੀ ਆ, ਤਾਂ ਆਪਾਂ ਅੱਧੀ ਕੀਮਤ ਤੇ ਦੇ ਦਈਏ,
ਡੇਢ ਦਾ ਅੱਧ ਕਰਨਾ।
ਡੇਢ ਦਾ ਅੱਧ ਕਰ ਦਈਏ। ਕਿੰਨਾ ਹੁੰਦਾ ਵਾ ਡੇਢ ਦਾ ਅੱਧ? ਹਿਸਾਬ ਕਰਕੇ ਦੱਸਣਾ ਇਹਨੇ।
ਨਹੀਂ, ਮੈਂ ਦੱਸਤਾ, ਤੁਸੀਂ ਕਹਿਣਾ ਘੱਟ ਦੱਸਿਆ।
ਦੱਸ ਦੱਸੋ ਜੀ।
ਪਝੱਤਰ।
ਪਝੱਤਰ ਹੁੰਦਾ ਜੀ?
ਹਾਂਜੀ,
ਡੇਢ ਦਾ ਅੱਧ ਵੇਖ ਲੈ,
ਡੇਢ ਲੱਖ ਦਾ ਅੱਧ ਪਝੱਤਰ ਹਜ਼ਾਰ ਹੁੰਦਾ ਹੈ।
ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਜਮਾ ਜਾਇਜ਼ ਕੀਮਤ ਨਾ ਮਾਨਦਾ ਨਹੀਂ।
ਠੀਕ ਹੈ ਜੀ। ਕਮਾਨ ਤਾਨ।
ਮਾਨ ਤਾਣਾ ਮੈਂ ਕਰਤਾ ਆ।
ਬਸ ਜੀ, ਲਾਸਟ ਹੀ ਕਹਿ ਤਾ ਇਹਨੂੰ, ਸਿੱਧਾ ਹੀ ਕਹਿ ਤਾ, ਪਝੱਤਰ ਹਜ਼ਾਰ ਦੀ ਜੈਸ ਨੋ ਹੀ ਆ, ਛੋਟ ਹੀ ਵਿੱਚੋਂ ਹੋਣੀ ਆ, ਕਿਉਂਕਿ ਮੈਂ ਜਿਹੜੀ ਆ ਹਾਥੀ ਜਿੱਡੀ ਆ, ਬਹੁਤ ਵੱਡੀ ਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਮੈਂ ਤਾਂ ਬਹੁਤ ਤਗੜੀ ਹੈ ਜੀ।
ਫੇਰ ਲਾਗੇ ਕਰਕੇ ਵਿਖਾ ਲਓ, ਵਿਖਾ ਲਓ ਥਣ ਲੇਵਾ ਵਿਖਾ ਲਓ, ਆਹ ਲਾਗੇ ਕਰਕੇ ਮੈਂ ਵਿਖਾ ਲਓ। ਆ ਮੈਂ ਲਾਗੇ ਖਲੋਤਾ, ਵੇਖੋ, ਮੈਂ ਪਿੱਛੋਂ ਕਰਕੇ ਵਿਖਾ ਲਓ ਮਾੜਾ ਜਿਹਾ ਪਿੱਠ ਪੁੜਾਵੇ ਮੈਂ ਦਾ। ਬਹੁਤ ਜ਼ਿਆਦਾ ਚੰਗੀ ਆ ਭਲਵਾਨ ਜੀ ਮੈਂ, ਸਹੀ ਗੱਲ ਹੈ ਕਿ ਨਹੀਂ ਜੀ?
ਸਹੀ ਗੱਲ ਹੈ ਜੀ।
ਹਾਂਜੀ,
ਇਹ ਠੀਕ ਹੈ ਜੀ।
ਤੇ ਜਮਾਂ ਜੈਸਨ ਹੋਈ ਆ ਹੁਣ ਜੀ। ਹਾਂ, ਇਹਦੇ ਤੋਂ ਤਾਂ ਘੱਟ ਵੀਰ ਮੇਰਾ ਹੋਣੀ ਨਹੀਂ ਆ ਤੇ।
ਠੀਕ ਹੈ ਜੀ।
ਹਾਂ, ਵੇਖੋ ਜੀ, ਕਰੋ ਜੀ ਚੈੱਕ, ਜਮਾਂ ਜਾਇਜ਼ ਕੀਮਤ ਕਰਤੀ ਆ ਜੀ ਇਹਦੀ।
ਲੁੱਟ ਲਓ ਮੇਲਾ,
ਮੇਲਾ ਲੁੱਟਣ ਵਾਲੀ
ਲੁੱਟ ਲਓ
ਮੇਲਾ ਲੁੱਟਣ ਵਾਲਾ ਹੀ ਆ।
ਗੱਲ ਆ ਜੀ, ਐਫ ਡੀ ਆ ਜੀ ਇਹ।
ਐਫ ਡੀ ਹੈ ਜੀ।
ਬਹੁਤਾ ਨਹੀਂ ਅਸੀਂ ਕਹਿੰਦੇ ਸ਼ਾਹ ਜੀ, ਤੀਹ ਦੇ ਤਾਂ ਮੈਂ ਘੱਟ ਵਿਕਦੀ ਨਹੀਂ ਆ।
ਨਹੀਂ ਵਿਕਦੀ ਜੀ। ਇਹ
ਹਾਂ, ਆਪਾਂ ਡੇਢ
ਤੇਰੇ ਪੇਟ,
ਦੋਵੇਂ ਨਗੀਨੇ ਪੀਸ ਆ ਜੀ, ਟੌਪ ਕਲਾਸ।
ਵਜੇ ਛੱਡੀਏ। ਹਾਂਜੀ, ਚੰਗੇ ਦੁੱਧ ਵਾਲੀ ਵੱਡੀ ਮੈਂ ਵਾਂ, ਵੱਡੀਆਂ ਮਈਆਂ ਦੇ ਸ਼ੌਕੀਨ ਆ ਜਿਹੜੇ ਵੀਰ ਮੇਰੇ, ਕਰੋ ਸੰਪਰਕ।
ਲੁੱਟ ਲਓ ਮੇਲਾ,
ਜਿਹਨੇ ਵੱਡੀ ਮਹਿ ਲੈਣੀ ਆ ਵੀ ਵੱਡੀ ਮਹਿ ਲਈਏ ਅਸੀਂ ਤੋਕੜ ਗੱਭਣ।
ਲੁੱਟ ਲਓ ਓਂਕਾਰ ਦਾ ਮੇਲਾ।
ਜੋ ਇੱਦਾਂ ਮੰਗਲੂ ਜੀ ਤੁਸੀਂ ਕਹੋ ਤਾਂ।
ਬਹੁਤ ਜ਼ਿਆਦਾ ਵੱਡੀ ਮੈਂਹ ਭਲਵਾਨ ਜੀ।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰ ਇੰਨਾ ਪਿਆਰ ਕਰਦੇ ਆ, ਧੰਨਵਾਦ ਆ ਉਹਦੇ ਲਈ ਦਿਲੋਂ। Onkar dairy farm ਤੇ ਇੰਨਾ ਪਿਆਰ ਕਰਦੇ ਆ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਆ ਵੀਰ ਜੀ ਸਾਰੇ ਵੀਰਾਂ ਦਾ, ਦਿਲੋਂ ਧੰਨਵਾਦ ਆ ਜੀ।
ਬਹੁਤ ਬਹੁਤ ਬਿਲਕੁਲ।
ਚੈਨਲ ਦਿਖਾ ਦਿਓ ਤੱਲਾ।
ਜਿੱਦਾਂ ਤੁਸੀਂ ਮੰਗਲੂ ਜੀ ਕਹੋ ਤਾਂ। ਇੱਧਰ ਹੋ ਜਾਓ ਭਲਵਾਨ ਜੀ, ਫੋਟੋ ਨਾਲ ਖਿੱਚ ਦਈਏ ਇੱਕ।
ਲਓ।
ਸਾਰੇ ਵੀਰਾਂ ਦਾ ਧੰਨਵਾਦ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਆਹ ਤਿੰਨ ਮਈਆਂ ਜੇ ਕਰ ਲਓ ਚੈੱਕ ਜੀ। ਆ ਤਾਜੀ ਮਹੀਨੇ ਕੁ ਦੀ ਸੂਈ, ਡੇਢ ਦੀ ਲਾ ਲੇ ਕੋਈ।
ਸਤਿ ਸ੍ਰੀ ਅਕਾਲ।
ਆਹ ਤੋਕੜ ਗੱਭਣ, ਦਸ ਕਿਲੋ ਦੁੱਧ ਆ, ਕੋਈ ਕੰਡੇ ਲਾ ਕੇ ਲੈ ਜੇ ਜਿੱਦਾਂ ਮਰਜ਼ੀ। ਉਹ ਮੈਂ ਥੱਲੇ ਪੰਜ ਕਿਲੋ ਦੁੱਧ ਆ ਤੇ ਉਹ ਗੱਭਣ ਜਿਹੜੀ ਚਾਰ ਦੀ, ਇਹ ਵੀ ਚਾਰ ਦੀ, ਚੈੱਕ ਪਾਸ ਹੋ ਗਈਆਂ।
ਤਸੱਲੀ ਕਰ।
ਆਹ ਆਪਣਾ ਪੋਲੀਥੀਨ ਪਿਆ ਚੈੱਕ ਕਰਨ ਵਾਲਾ, ਆਹ ਵੇਖ ਲਓ ਜੀ। ਚੈੱਕ ਕਰਾਉਣ ਤੋਂ ਬਗੈਰ ਅਸੀਂ ਗਰੰਟੀ ਨਹੀਂ ਦਿੰਦੇ। ਵੀਰ ਮੇਰਾ ਜਿੰਨੇ ਵੀ ਲੈਣੀ ਆ ਚੈੱਕ ਕਰਾ ਕੇ ਖੜੇ, ਨਹੀਂ ਤੇ ਘਰੇ ਗੱਡੀ ਵਾਲੇ ਤੋਂ ਲੱਥ ਦੇ ਚੈੱਕ ਕਰਵਾਵੇ। ਆਪਣੀ ਸੌ ਚੋਂ ਸੌ ਗਰੰਟੀ ਆ ਜੀ। ਠੀਕ ਹੈ ਜੀ ਭਲਵਾਨ ਜੀ, ਸਹੀ ਗੱਲ ਕਿ ਨਹੀਂ ਜੀ?
ਠੀਕ ਆ ਭਾਜੀ। ਬਿਲਕੁਲ ਜੀ।
ਹਾਂ, ਬਾਕੀ ਮਾਲ ਤਾਂ ਆਪਣੇ ਕੋਲ ਤਾਜ਼ਾ ਵੀ ਹੈਗਾ ਤੇ ਉਹ ਆਪਾਂ ਫੇਰ ਪਾਵਾਂਗੇ ਵੀਡੀਓ, ਕਿਉਂਕਿ ਦੁੱਧ ਦਾ ਨਹੀਂ ਸਰਦਾ।
ਹਾਂਜੀ।
ਦੁੱਧ ਦੇ ਵੀ ਆਪਣੇ ਘਰੇ ਦੁੱਧ ਵਾਲੇ ਗਾਹਕ ਗੂਕ ਲੱਗੇ ਭਲਵਾਨ ਜੀ, ਤੇ ਉਹਦਾ ਕਰਕੇ ਫਿਰ ਥੋੜ੍ਹਾ ਜਿਹਾ ਜ਼ਰੂਰੀ ਹੋ ਜਾਂਦਾ ਦੁੱਧ ਵੀ ਰੱਖਣਾ।
ਹਾਂਜੀ।
ਹਾਂਜੀ, ਆਓ ਵੇਖੋ ਜੀ। ਬਾਕੀ ਧੰਨਵਾਦ ਆ ਵੀਰ ਜੀ, ਤੁਸੀਂ ਇੰਨਾ ਪਿਆਰ ਦਿੰਦੇ ਜੋ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।